ਕਹਿੰਦਾ ਜੇ ਚਾਰ ਹਜ਼ਾਰ ਘੰਟੇ ਕੰਪਲੀਟ ਕਰਨੇ, ਕਹਿੰਦਾ ਸਭ ਤੋਂ ਸੌਖਾ ਤਰੀਕਾ ਦੱਸਾਂ। ਮੈਂ ਕੀ? ਕਹਿੰਦਾ ਗੁਰੂਆ ਇੱਕ ਇੱਕ ਦੋ ਦੋ ਘੰਟਿਆਂ ਦੀ ਵੀਡੀਓ ਬਣਾਓ। ਮੈਂ ਦੋ ਦੋ ਘੰਟਿਆਂ 'ਚ ਬੋਲਣਾ ਕੀ ਆ?
So hello guys, welcome to my new vlog ਤੇ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਕਵਿਪਮੈਂਟ ਲੈ ਪਾਏ ਡਾਕਟਰ ਦੇ ਗੱਲ ਚ, ਕਿਉਂਕਿ ਅੱਜ ਕਰਨਾ ਹੈ ਸ਼ੂਟ ਹੁਸਨ ਦੀ ਵੀਡੀਓ ਪਰ ਵੀ ਕਹਿੰਦਾ ਪਾਉਣੀ ਹੈ YouTube ਦੇ ਵਿੱਚ, ਤੇ ਇੱਕ ਸ਼ੂਟ ਸਟੋਰੀ ਸੋਚੀ ਇੰਦਰ ਨੇ, ਸਾਰੀ ਸਟੋਰੀ ਇੰਦਰ ਨੇ ਸੋਚੀ, ਕਰ ਅਗਲੀ ਰੋਲ ਅਸੀਂ ਕਰਨੇ ਆ। ਤੇ ਚਲੋ ਸ਼ੂਟਿੰਗ ਕਰਦੇ ਆ ਕੰਟੀਨਿਊ। ਜਦੋਂ ਅੰਕਲ ਦੇ ਗਾਹਕ ਹੁੰਦੇ ਉਦੋਂ ਫਿਰ ਉੱਠਣਾ ਪੈਂਦਾ ਵਾ, ਜਦੋਂ ਕਸਟਮਰ ਆ ਜਾਂਦੇ।
ਅੰਕਲ ਵਿਖਾਓ, ਅੰਕਲ ਡੱਬੇ ਕਿਹੜੇ ਚ ਮਾਰੇ ਇੱਧਰ।
ਡੱਬਾ ਵਾ ਮਾਮਾ ਉਹ
ਅੰਕਲ ਚੈੱਕ ਕਰੋ।
ਅੰਕਲ ਆ ਵੇਲਾ ਸਾਡਾ ਅੰਕਲ ਸਾਡੇ ਬਾਰੇ ਬਹੁਤ ਸੋਚਦਾ ਵਾ। ਚੱਲ ਅੰਕਲ ਕਰਦੇ ਬੰਦ।
ਚਿੱਲ ਕਰ ਰਿਹਾ, ਚਿੱਲ ਪੂਰਾ।
ਚਿੱਲ ਮਾਮਾ ਫੋਨ ਤੇ ਕਰਨਾ ਉਹਨੇ ਐ ਕਿਹੀ ਗੱਲਾਂ ਕਰਦਾ। ਤੇ ਚਲੋ ਹੁਣ ਕਰਦੇ ਆਂ ਕੰਟੀਨਿਊ ਆਪਾਂ ਸਟੋਰੀ ਨੂੰ।
ਲਬਾਇਆ।
ਤੇ ਤੁਸੀਂ ਦੇਖ ਸਕਦੇ ਤੇ ਕੈਮਰਾ ਰੱਖਦੇ ਹੀ ਵਿਖਾ ਦਿੰਦੇ ਕਿੱਦਾਂ ਚੱਲਦਾ ਹੈ।
ਤੇ ਮਾੜਾ ਜਿਹਾ ਚਲੋ ਤੇ ਮਾੜਾ ਜਿਹਾ ਆਪਣਾ ਰੋਲ ਲੈਣਾ ਨਾ ਮੇਰਾ
ਤੂੰ ਕੈਮਰੇ 'ਚ ਨਹੀਂ ਵੇਖਣਾ, ਮੇਰੇ ਮੂੰਹ ਨੂੰ ਸਿੱਧਾ ਵੇਖਣਾ ਤੇ ਐ ਹੀ।
ਤੇਰੇ ਮੂੰਹ ਵੱਲ। ਕਾਕਾ ਮੇਰੀ ਗੱਲ ਸੁਣ, ਸ਼ਟਰ ਥੋੜਾ ਥੱਲੇ
ਉਹ ਪਤਾ ਲੱਗਣਾ ਵਿੱਚ।
ਮੈਂ ਪਤਾ ਕਰ ਲੱਗਾ ਪਹਿਲਾਂ ਲੱਗਾ ਸੀ।
ਜੇ ਕਰ ਲਾ।
ਨਹੀਂ ਨਹੀਂ, ਉਦਾਂ ਹੀ ਇੱਥੇ ਲੱਗਾ ਫੋਨ ਰੱਖ ਸਕਦੇ ਆ ਆਪਾਂ।
ਤੂੰ ਸ਼ਟਰ ਥੋੜਾ ਸ਼ਾਰਟ।
ਹੁਣ ਸ਼ੂਟ ਕਰਕੇ ਤੇ ਆ ਗਏ ਆ ਵੀਡੀਓ ਜਿਹੜੀ ਬਣਾਉਣ ਡਏ ਹਾਂ ਜੀ, ਮੈਂ ਹੁਸਨ ਤੇ ਇੰਦਰ ਤਿੰਨੇ ਜਣੇ। ਬਾਕੀ ਇਹ ਵੀਡੀਓ ਬਹੁਤ ਵਧੀਆ ਬਣੀ ਆ, ਕਾਮੇਡੀ ਵੀ ਆ, ਕੁਛ ਸਿੱਖਣ ਨੂੰ ਵਿੱਚ ਮਾੜਾ ਮੋਟਾ ਮਿਲ ਜੂਗਾ। ਤੇ ਬਸ ਇਹ ਆ ਵੀ ਆਹ ਵਲੌਗ ਤੋਂ ਪਹਿਲਾਂ ਆ ਜੂਗੀ, ਜਦੋਂ ਮਤਲਬ ਵੀਡੀਓ ਪਊਗੀ ਉਹ ਅਪਲੋਡ ਹੋ ਜਾਣੀ ਆ। ਆਹ ਵਲੌਗ ਤੋਂ ਪਹਿਲਾਂ ਆ ਗਈ ਤੇ ਉਹ ਤੁਸੀਂ ਜਾ ਕੇ ਵੀਡੀਓ ਵੇਖ ਲਿਓ, ਆਲਰੇਡੀ ਪੈ ਗਈ ਆ। ਤੇ ਚਲੋ ਵਧੀਆ ਬਣੀ ਆ, ਤੁਸੀਂ ਜਾ ਕੇ ਹੁਣ ਚੈੱਕ ਕਰੋ ਕਿੱਦਾਂ ਦੀ ਬਣੀ ਤੇ ਸਾਨੂੰ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ, ਅਸੀਂ ਹੋਰ ਅੱਗੇ ਬਣਾਈਏ, ਇਹ ਤੋਂ ਵਧੀਆ ਵਧੀਆ ਸਟੋਰੀਆਂ ਲੈ ਕੇ ਆਵਾਂਗੇ। ਤੇ ਇਹ ਆ ਵੀ ਹੁਣ ਚੈਨਲ ਇੱਕ ਵੱਖਰਾ ਇੱਕ ਲਾਂਚ ਕਰਨ ਲੱਗੇ ਅਸੀਂ, ਲਾਂਚ ਲਾਂਚ ਹੀ ਲਾ ਲਓ, ਵੱਖਰਾ ਚੈਨਲ ਬਣਾਉਣ ਲੱਗੇ ਇੱਕ।
ਲਾਓ ਜੀ
ਤੇ ਚਲੋ ਤੁਹਾਨੂੰ ਉਹ ਚੈਨਲ ਦਾ ਨਾਮ ਵੀ ਦੱਸ ਦਾਂਗੇ ਛੇਤੀ ਅਸੀਂ ਵੀ ਕੀ ਇਹ ਚੈਨਲ ਦਾ ਨਾਂ। ਤੇ ਉਹ ਜੋ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਿਓ ਜਾ ਕੇ ਚੈਨਲ ਉਹਨੂੰ ਵੀ ਤੇ ਇਹਨੂੰ ਵੀ। ਤੇ ਤੁਹਾਨੂੰ ਇੱਥੇ ਸਾਨੂੰ ਇਹ ਹੈ ਵੀ ਜਦ ਵਲੋਗਿੰਗ ਚੈਨਲ ਦੇ ਵਿੱਚ ਇਹ ਹੁੰਦਾ ਵਾ ਵੀ ਅਸੀਂ ਜਿਹੜੀ ਸਟੋਰੀ ਬਣਾਉਣ ਡਏ ਆ ਉਹਦੇ ਵਿੱਚ ਕੋਈ ਨਾ ਕੋਈ ਹਿੰਟ ਦਿੰਦੇ ਰਹੀਏ ਵੀ ਹੁਣ ਗਾੜੀ ਆਹ ਆਉਣ ਵਾਲਾ ਵਾ, ਹਨਾ, ਸਟੋਰੀ ਸਟਾਰਟ ਦਾ ਮਾੜਾ ਮੋਟਾ ਦੱਸਦੇ ਰਹੀਏ। ਬਾਕੀ ਫੁੱਲ ਵੀਡੀਓ ਤੇ ਪੂਰੀ ਉਸ ਚੈਨਲ ਤੇ ਆ ਜਾ ਕਰਨੀ ਹੈ। ਤੇ ਬਸ ਇਹੋ ਕੋਈ ਅੱਜ। ਤੇ ਬਾਕੀ ਹੁਣ ਬਾਕੀ ਦਾ ਵਲੋਗ ਬਾਅਦ 'ਚ ਕੰਟੀਨਿਊ ਕਰਦੇ। ਹੁਣ ਨਹਾਉਂਦੇ ਆ ਇੱਕ ਫਰੈਸ਼ ਫਰੁਸ਼ ਹੁੰਦੇ ਆ ਤੇ ਮਿਲਦੇ ਤੁਹਾਨੂੰ ਬਾਅਦ ਚ। ਸੋ ਗਾਇਸ ਹੁਣ ਨਹਾ ਨੂੰ ਕੇ ਫਰੈਸ਼ ਤੇ ਹੋ ਗਏ ਆ, ਤੇ ਜੈਕਟ ਮੈਂ ਤਾਂ ਪਾਈ ਵੀ ਹੁਣ ਸ਼ਾਮਾਂ ਪੈ ਗਈਆਂ, ਠੰਡ ਜਿਹੀ ਲੱਗਣ ਡਈ। ਹੁਣ ਜਾਂਦੇ ਆ, ਜੇ ਧੂਫ ਦੀ ਰਾਖ ਨਹੀਂ, ਆਪਾਂ ਧੂਫ ਲਾਉਂਦੇ ਆ, ਰਾਖ ਹੁੰਦੀ ਹੈ, ਰਾਖ ਨਹਿਰੇ ਪਾਉਣ ਜਾਂਦੇ ਤੇ ਫੇਰ ਮਿਲਦੇ ਤੁਹਾਨੂੰ, ਨਾਲ ਨਹਿਰ ਦਾ ਮਾਹੌਲ ਚੱਲ ਵਿਖਾਉਂਦੇ ਆ ਵੀ ਕੀ ਸਿਸਟਮ ਹੈ। ਲਓ ਜੀ ਪਿੰਡ ਦਾ ਰੇਡੀਓ ਟੀਮ। ਤੇ ਕੋਈ ਨਹੀਂ ਨਾ ਕਰ ਜੇ ਆਲੇ ਰੈਡੀ ਨੂੰ ਜਾਂਦੇ ਆ ਨਾਲ ਪਿੰਡ ਦੇ ਬਾਹਰ ਬਾਹਰ ਥੋੜੀ ਬਹੁਤ ਵਿਊ ਵਿਊ ਕਿਤਾ ਕਲਿੱਪ ਬਣਾਉਂਦੇ, ਨਾਲੇ ਮਿਲਦੇ ਤੁਹਾਨੂੰ ਬਾਅਦ ਚ।
ਸੋ ਗਾਇਸ ਹੁਣ ਪਾਉਣੀ ਰਾਖ ਬਾਬਾ ਜੀ ਦੀ ਧੂਫ ਦੀ, ਉਹਦੇ ਦਿੱਤੀ ਪਾ, ਤੇ ਅਸੀਂ ਚੈਨ ਕਸਮਾਉਣੀ। ਚੈਨ ਵਾਲਾ ਕਹਿੰਦਾ ਵੀ ਚੈਨ ਜਾਰੀ ਢਿੱਲੀ, ਇੱਕ ਕੁੰਡੀ ਕੱਢਣੀ ਪੈਣੀ ਉਹਦੀ, ਉਹ ਚੱਲ ਭਲਕੇ ਕਰਾਂਗੇ। ਤੇ ਇੱਧਰਲੀ ਸਾਈਡ ਤੁਹਾਡਾ ਸਨਸੈਟ ਹੈ ਸਾਈਡ ਤੇ, ਤੇ ਇੱਧਰ ਉਹ ਵਿੱਚ ਬੰਗਲੇ ਬੈਠੇ ਨੇ ਜਿਹੜੇ ਉਹੜੇ, ਇਹ ਵਿੱਚ ਮੱਛੀਆਂ ਮੇਰੇ ਨਿੱਕੇ ਨਿੱਕੇ, ਮਤਲਬ ਵੀ ਨਿੱਕੇ ਨਿੱਕੇ ਮੱਛੀਆਂ, ਤੇ ਉਹ ਬੰਗਲੇ ਜਿਹੜੇ ਬੈਠੇ ਉਹ ਮੱਛੀਆਂ ਨੂੰ ਫੜਦੇ ਆ। ਇੱਕ ਇੱਧਰ ਬੈਠਾ ਵਾ, ਇੱਕ ਐ ਸਾਈਡ, ਦੋਵੇਂ ਸਾਈਡ ਬੈਠੇ ਆ।
ਇੱਕ ਇੱਧਰ ਬੈਠਾ ਹੈ।
ਆਹ ਪਰ ਇਹਦੇ ਬੂਟ ਪਏ ਆ, ਆਹ ਬੂਟ ਪਏ ਪਰੇ ਕਿਸੇ ਦੇ। ਆਹ ਇੱਕ ਬੰਗਲਾ, ਇੱਕ ਆਹ ਬੈਠਾ, ਇੱਕ ਇੱਧਰ, ਇੱਕ ਇੱਧਰ, ਆਪੋ ਆਪਣੇ ਥਾਂ ਮੱਲੇ ਉਹਨਾਂ ਨੇ। ਮੱਛੀਆਂ ਫੜਨ ਆਉਂਦੇ ਆ ਇਹ। ਉਹ ਚਿੱਟਾ ਬੰਗਲਾ ਈ, ਉਹ ਰੰਗ ਹੋਰ ਹੀ ਉਹਨਾਂ ਦਾ, ਹੋਰ ਹੀ ਨਾ।
ਹੂੰ। ਓਏ ਇੱਧਰ ਹੀ ਮੱਛੀਆਂ।
ਉਹ ਖਾ ਗਿਆ ਇੱਕ ਫੜ ਕੇ। ਆਹ ਆਹ ਆਹ
ਓਏ ਬਹੁਤ ਚਲੀ ਨੇ।
ਦੇਖਿਓ ਇਹ। ਚਲ ਠੀਕ ਆ, ਤੁਹਾਨੂੰ ਵਿਖਾਇਆ ਬੰਗਲਾ ਵੇਖ ਕਿੱਦਾਂ ਉੱਡਦੀ ਦੀ ਮੱਛੀ ਨੂੰ ਮੂੰਹ 'ਚ ਪਾ ਲੈਂਦਾ। ਤੇ ਤੁਹਾਨੂੰ ਮਿਲਦਾ ਹੁਣ ਬਾਅਦ ਚ ਘਰ ਜਾ ਕੇ, ਹੁਣ ਚੱਲੀਏ ਘਰੇ, ਥੋੜੀ ਬਹੁਤ ਰਾਤ ਵੀ ਬਣਾਉਂਦੇ ਆ। ਸੋ ਗਾਇਸ ਆ ਗੁਰਦੁਆਰਾ ਬਾਹਰ ਬਾਹਰ ਸੜਕ ਹੈ, ਮਤਲਬ ਵੀ ਨਹਿਰ ਵਾਲੀ ਸਾਈਡ।
ਗੁਰਦੁਆਰਾ ਇੱਥੇ ਵੀ ਆਹ ਜਿਹੜਾ ਪਿੱਛੇ
ਕਿੱਥੇ ਪਤਾ ਨਹੀਂ,
ਬੜਾ ਪੁਰਾਣਾ ਨਿਸ਼ਾਨ ਸਾਹਿਬ ਹੋਇਆ।
ਇਹ ਆ ਪਿੰਡ। ਉਹ ਬੱਚੇ ਸਾਈਡ ਤੇ ਸਾਈਡ ਤੇ। ਸੋ ਗਾਇਸ ਹੁਣ ਜਾਂਦੇ ਆ ਦੁੱਧ ਲੈਣ, ਤੇ ਮੋਟਰਸਾਈਕਲ ਤੇ ਸਵੇਰ ਦਾ ਵਾਰੀ ਇੰਦਰ ਨੇ ਚੜ੍ਹਿਆ ਮੋਟਰਸਾਈਕਲ। ਚਲੋ ਉਹ ਭਈਆ ਦੁੱਧ ਲੈਣ ਚੱਲਦੇ ਆ। ਕੇਕ ਮਾਰ ਰਹਾ ਮੁਝੇ। ਕੱਢੋ ਬਾਹਰ, ਕੱਢੋ ਬਾਹਰ, ਨਿਕਾਲੋ, ਕੱਢੋ ਬਾਹਰ। ਹਿੰਦੀ 'ਚ ਹੋ ਚੱਲਿਆ ਕੰਮ ਫੇਰ ਭੁਲੇਖਾ ਪੈ ਜਾਂਦਾ ਨਾ, ਕਿਉਂਕਿ ਇੰਦਰ ਦੇ ਵਲੌਗ ਹਿੰਦੀ 'ਚ ਵੀ ਬਣਾਈ ਦੇ ਤੇ ਉਹਦੇ 'ਚ ਹਿੰਦੀ ਬੋਲੀ ਦੀ, ਤੇ ਇਹਦਾ ਕਰਕੇ ਭੁਲੇਖਾ ਪੈ ਜਾਂਦਾ। ਧਿਆਨ ਨਾਲ ਮੋਟਰਸਾਈਕਲ ਆਉਂਦਾ ਅੱਗੋਂ ਵੀ। ਚਲੋ ਚਲੋ ਚਲੋ, ਬੂਹਾ ਮਾਰ ਦਈਏ।
ਵਾਪਸ ਵੀ ਆ ਗਿਆ ਜੀ।
ਚਲ ਆਪੇ ਡੈਡੀ ਨੇ ਮਾਰ ਲੈਣਾ ਬੂਹਾ। ਚੱਲ ਜਾਣ ਦੇ। ਹੁਣ ਮਿਲਦੇ ਨਾ ਦੁੱਧ ਲੈ ਕੇ, ਡੈਡੀ ਵੀ ਆ ਗਿਆ ਜੇ। ਯੂਨਿਟ ਵੇਖ ਲਏ ਨਾ?
ਹੋਰ
ਠੀਕ ਹੈ, ਨਹੀਂ ਮੈਂ ਯੂਨਿਟ ਵੇਖ ਲਈ ਹੋਏ, ਨਿਕਲ ਜਾਣ ਤੇ ਲੱਗੀ।
ਫਿਰ ਵੇਖ ਲਾ, ਫਿਰ ਵੇਖ ਲਾ।
ਬਸ ਹੁਣ ਯੂਨਿਟ ਹੀ ਵੇਖੀ ਜਾਣੇ। ਤੂੰ ਵੇਖ ਲੈ, ਇੱਕ ਤਾਂ ਬਹੁਤ ਆ।
ਗਾਇਸ, ਦੁੱਧ ਤੇ ਪਵਾ ਲਿਆ, ਚੈੱਕ ਕਰੋ। ਤੇ ਹੁਣ ਜਾਣੇ ਆ ਘਰੇ। ਇੱਧਰ ਵੀ ਕੋਠੀ ਨੂੰ ਪੇਂਟ ਕਰਾਈ ਜਾਣ ਡੇ, ਵਧੀਆ ਹੋ ਗਿਆ ਇੱਧਰ ਆ। ਬੜੀ ਦੇਰ ਸਵੇਰੇ ਵਿਖਾ, ਬਹੁਤ ਤੇਜ਼ ਗਿਆ, ਹੌਲੀ ਨਹੀਂ ਹੁੰਦਾ ਮੁਲਕ ਪਿੰਡ ਚੋਂ ਵੀ।
ਅਸੀਂ ਵੇਖ ਲੋ ਕਿਤੇ ਕੰਨਾ ਕਿਤੇ ਜਾਣਾ ਆ।
ਅਸੀਂ ਹਮੇਸ਼ਾ ਇੰਨਾ ਕੀ ਜਾਂਦੇ ਹਾਂ, ਕਿਤੇ ਐਮਰਜੈਂਸੀ ਹੋਵੇ ਫਿਰ ਉਹ ਫਿਰ ਪਿੰਡ 'ਚ ਭਜਾਉਣਾ ਨਹੀਂ ਚਾਹੀਦਾ।
ਪਿੰਡ 'ਚ ਨਹੀਂ ਐਮਰਜੈਂਸੀ ਬਾਹਰ ਬਾਹਰ ਹੀ।
ਪਿੰਡ 'ਚ ਤਾਂ ਨਹੀਂ ਭਜਾਉਣਾ ਚਾਹੀਦਾ, ਪਤਾ ਨਹੀਂ ਕਿਸੇ ਦਾ ਬੱਚਾ ਕਿਹੜੇ ਵੇਲੇ ਬਾਹਰ ਆਉਣਾ, ਕਿਸੇ ਨੇ ਕਦੋਂ ਬਾਹਰ ਆਉਣਾ ਨਾ।
ਕਿਸੇ ਦਾ ਡੰਗਰ ਵੱਛਾ ਖੁੱਲ ਕੇ ਬਾਹਰ ਆ ਜੇ
ਸਹੀ ਗੱਲ, ਪਿੰਡ 'ਚ ਨਹੀਂ ਭਜਾਉਣਾ ਚਾਹੀਦਾ ਮੋਟਰਸਾਈਕਲ।
ਫੇਰ।
ਤੇ ਜਾਣ ਕੇ ਯਾਰ ਹੱਥ ਚੁੱਕਦਾ ਮੁਲਕ, ਜਾਣ ਕੀ ਲੋੜ ਹੈ, ਕਹਿ ਵੀ ਨਹੀਂ ਸਕਦੇ ਆਪਾਂ ਕਿਸੇ ਨੂੰ ਵੀ ਆਪੋ ਮੋਟਰਸਾਈਕਲ ਤਾਂ ਉਹਨਾਂ ਦੇ ਆਪਦੇ ਆ।
ਆਹ ਤੇ ਯਾਰ, ਪਰ ਅਗਲਾ ਬੰਦਾ ਨਹੀਂ ਨਾ ਉਹਨਾਂ ਦਾ ਜਿੱਤ ਮਾਰ ਦੇਣਗੇ ਬਾਅਦ ਚ।
ਸਹੀ ਗੱਲ ਆ, ਆਪ ਤੇ ਇਹਨਾਂ ਨੇ ਜਾਣਾ ਹੀ ਜਾਣਾ ਆ, ਖੁੰਝੇ ਲੱਗਣਾ ਲੱਗਣਾ ਤੇ ਦੂਜੇ ਨਾਲ ਫ੍ਰੀ ਚਲਾ ਆਣਾ ਜਿਹੜਾ ਵਿੱਚ ਵੱਜ ਗਿਆ ਵਿਚਾਰਾ ਕੋਈ।
ਜਿਹੜਾ ਮੇਰਾ ਭਰੋਸਾ ਕਰਦਾ ਨਾ।
ਤੇ ਹੁਣ ਜਾਣੇ ਆ ਘਰ ਕੋ, ਕਿਉਂਕਿ ਹੁਣ ਬਾਕੀ ਸਵੇਰ ਦਾ ਇੰਨਾ ਵਲੌਗ ਨਹੀਂ ਬਣਿਆ। ਸਵੇਰੇ ਅਸੀਂ ਸਵੇਰ ਦੀ ਉਹ ਬਣਾਉਂਦੇ ਰਹੇ ਆ, ਕੀ ਵੀਡੀਓ ਬਣਾਉਂਦੇ ਰਹੇ ਆ, ਸ਼ਾਰਟ ਸ਼ਾਰਟ ਮੂਵੀ ਹੈ।
ਵੀਡੀਓ। ਅਸੀਂ ਸਵੇਰੇ ਅੰਮ੍ਰਿਤਸਰ ਗਏ ਹਾਂ, ਉੱਥੋਂ ਲੱਗਦਾ ਬਣਾਇਆ ਨਹੀਂ। ਕਿਹਨੇ ਬਣਾਇਆ ਸੀ ਅੰਮ੍ਰਿਤਸਰ ਦਾ?
ਕਿੱਥੇ ਅੰਮ੍ਰਿਤਸਰ ਦਾ ਮੈਂ ਤਾਂ ਬਣਾਇਆ ਨਹੀਂ ਯਾਰ।
ਮੈਂ ਬਣਾਇਆ।
ਚੱਲ ਕੋਈ ਨਹੀਂ, ਹੋ ਸਕਦਾ ਇਹਦੇ ਕੋਲ ਲੈ ਲੂੰਗਾ ਦੋ ਦਿਨ, ਵਿਖਾਊਂ ਤੁਹਾਨੂੰ ਅੰਮ੍ਰਿਤਸਰ ਵੀ।
ਓਏ
ਓਏ ਸਿੰਘ ਲਾਈ ਫਿਰਦਾ ਈ।
ਇਹ ਕੀ ਕੀਤਾ?
ਚਲੋ ਚਲੋ ਬਈ, ਅੱਗੇ ਭੀੜ ਬਹੁਤ ਜ਼ਿਆਦੀ ਇੱਥੇ। ਇਹਦੇ ਨਾਲ ਲਾਂਸ ਰੋਡ ਬਣਿਆ ਪਿਆ, ਮਗਰ ਭੀੜ ਜੀ ਬੜੀ। ਮੈਂ ਆਪ ਬੰਦ ਕਰਦਾ ਕੈਮਰਾ, ਮੈਂ ਬੁਰੇ ਲੱਗੀ ਦਾ। ਬਣਾਉਣੇ ਪੈਣੇ ਆ, ਬਣਾਉਣ ਤੋਂ ਬਿਨਾਂ ਸਰਦਾ ਹੀ ਨਹੀਂ, ਆਦਤ ਪੈ ਗਈ ਹੁਣ ਵਲੌਗਿੰਗ ਕਰਨੀ, ਹੁਣ ਪੈ ਗਈ ਆਦਤ। ਜੇ ਅਸੀਂ ਨਾ ਹੀ ਨਹੀਂ ਬਣਾਉਂਦੇ ਤੇ ਸਾਨੂੰ ਹੋਰ ਤਰ੍ਹਾਂ ਦੀ ਵੀ ਅੱਜ ਵਲੌਗ ਨਹੀਂ ਬਣਾਇਆ।
ਆਹੋ, ਸਕਿੱਪ ਜਿਹਾ ਦਿਨ ਲੱਗਦਾ ਖਾਲੀ ਜਿਹਾ ਲੰਘ ਗਿਆ।
ਆ ਲੱਗਦਾ ਜੇ ਦਿਨ ਖਾਲੀ ਆ ਲੰਘ ਇੱਕ ਵੀ ਨਾ ਜੋਬ ਦੀ ਤਰ੍ਹਾਂ ਹੋ ਗਿਆ, ਕੰਮ ਦੀ ਤਰ੍ਹਾਂ ਵੀ ਕੰਮ ਹੀ ਇੱਕ ਹਿਸਾਬ ਨਾਲ ਹੋ ਗਿਆ ਹੁਣ। ਚਲੋ ਬਈ, ਆ ਪਹੁੰਚ ਗਏ ਘਰੇ ਹੁਣ। ਰੋਜਾ ਰੋਜਾ ਉਹ ਬੜਾ ਗਾੜੀ ਮਹਿੰਗਾ ਆਉਣ ਡਿਆ ਈ, ਉਹ ਮਹਿੰਗਾ ਆਉਣ ਡਿਆ, ਗਾੜੀ ਲਾਈਟ ਨਹੀਂ ਇਹਦੀ ਹੈਗੀ, ਲਾਈਟ ਨਹੀਂ ਇਹਦੀ ਹੈਗੀ। ਇਹ ਨਾ ਭਲਾ ਆ ਤੇ ਮਹਿੰਗਾ ਸਾਨੂੰ ਸਸਤਾ ਕਰ ਜੇ ਜਾਂਦਾ ਜਾਂਦਾ। ਹਾਂ ਕਰਦਾ ਇੱਟ ਪਰੇ ਕਰਕੇ ਫੇਰ ਹੀ ਆ। ਇੱਕ ਉਹ ਲੱਗਾ ਪਲੇਟੀਨਾ ਤੇ ਇੱਕ ਇੱਧਰ ਲਾ ਦਿੰਦੇ ਸਪਲੈਂਡਰ ਯਾਰਾਂ ਦਾ। ਸੋ ਗਾਇਸ, ਰੋਟੀ ਤਾਂ ਹੁਣ ਖਾ ਲਈ ਆ ਤੇ ਹੁਣ ਵੇਖਣ ਡਏ ਆ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਤੇ ਹੁਣ ਵੀ ਨੇ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਤੇ ਬਾਕੀ ਹੁਣ ਵਲੌਗ ਐਡਿਟ ਕਰਨਾ, ਵਲੌਗ ਐਡਿਟ ਕਰਕੇ ਅਪਲੋਡ ਕਰਕੇ ਦੁਬਾਰਾ ਸੌਣਾ ਹੀ ਆ। ਬਾਕੀ ਅੱਜ ਦੇ ਵਲੌਗ ਵਿੱਚ ਇਹੋ ਕੁਛ ਹੀ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ।